ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅਸੀਂ ਠੀਕ ਠਾਕ ਆ, ਤੁਸੀਂ ਸਭ ਠੀਕ ਠਾਕ ਹੋਗੇ? ਹਾਂਜੀ, ਤੇ ਸਵੇਰ ਦੇ ਵੱਜ ਗਏ ਸੀ 12, 1 ਵਜੇ ਦਾ ਟਾਈਮ ਜਿਹੜਾ ਹੋਣ ਵਾਲਾ ਏ। ਹਾਂਜੀ, ਤੇ ਬੱਚੇ ਵੀ ਸਕੂਲੋਂ ਜਿਹੜਾ ਆਉਣ ਹੀ ਵਾਲੇ ਆ। ਗੁਰਸਿਮਰਨ ਸਕੂਲੋਂ ਆ ਗਈ ਹੈ। ਹਾਂਜੀ, ਤੇ ਮੈਨੂੰ ਅੱਜ ਖਿਤਾਬਜੋਤ ਕਹਿ ਕੇ ਗਿਆ ਸੀ ਕਿ ਮੰਮਾ, ਅੱਜ ਖੀਰ ਬਣਾਇਓ ਆਉਂਦਿਆਂ ਨੂੰ। ਉਹਦੇ ਲਈ ਮੈਂ ਲੈ ਲਏ ਆ ਚਾਵਲ। ਹਾਂਜੀ, ਚਾਵਲ ਮੈਂ ਜਿਹੜੇ ਲਏ ਹੋਏ ਆ, ਤੁਸੀਂ ਦੇਖ ਸਕਦੇ ਹੋ। ਹਾਂਜੀ, ਚਾਵਲ ਮੈਂ ਇੱਕ ਕੌਲੀ ਲੈ ਲਈ ਸੀ ਛੋਟੀ ਛੋਟੀ, ਇੱਕ ਕੌਲੀ ਚਾਵਲਾਂ ਦੀ ਜਿਹੜੀ ਉਹ ਮੈਂ ਭਿਉਂਤੀ ਸੀ। 10-15 ਮਿੰਟ ਜਿਹੜੀ ਇਹ ਭਿੱਜ ਗਈ ਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਸਾਰੇ ਚਾਵਲ ਜਿਹੜੇ ਬਿਲਕੁਲ ਟੁੱਟ ਕੇ ਕਣੀਆਂ ਹੋ ਚੁੱਕੇ ਆ। ਜਦੋਂ ਵੀ ਆਪਾਂ ਖੀਰ ਬਣਾਉਣੀ ਆ, ਚਾਵਲ ਜਿਹੜੇ ਉਹ ਆਪਾਂ ਬਿਲਕੁਲ ਥੋੜ੍ਹੇ ਲੈਣੇ ਆ। ਹਾਂਜੀ, ਤੇ ਇਹਨਾਂ ਨੂੰ 15-20 ਮਿੰਟ ਦੇ ਲਈ ਆਪਾਂ ਜਿਹੜਾ ਉਹ ਭਿਉਂ ਦੇਣਾ ਹੈ, ਕਿਉਂਕਿ ਜਦੋਂ ਆਪਾਂ ਭਿਉਂ ਦਿੰਦੇ ਆ ਤੇ ਫਿਰ ਇਹ ਕਣੀਆਂ ਹੋ ਜਾਂਦੀਆਂ ਹੈ ਤੇ ਇਹਨਾਂ ਦੀ ਖੀਰ ਜਿਹੜੀ ਬਹੁਤ ਹੀ ਜ਼ਿਆਦਾ ਸਵਾਦ, ਟੇਸਟੀ ਤੇ ਘੁਲ ਕੇ ਬਣਦੀ ਹੈ। ਹਾਂਜੀ, ਤੇ ਸਾਡੇ ਬਲੌਗ ਦੇ ਨਾਲ ਐਂਡ ਤੀਕਰ ਜੁੜੇ ਰਹੋ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਜਿਹੜੀਆਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ ਹੈ। ਹਾਂਜੀ, ਚਾਵਲ ਆਪਾਂ ਲੈ ਲਏ ਆ। ਹੁਣ ਆਪਾਂ ਇਹਨਾਂ ਨੂੰ ਪਹਿਲਾਂ ਭਿਓਇਆ ਸੀ ਤੇ ਹੁਣ ਆਪਾਂ ਇਹਨਾਂ ਨੂੰ ਦੋ ਤਿੰਨ ਪਾਣੀ ਜਿਹੜਾ ਉਹ ਧੋ ਲੈਂਦੇ ਆ। ਹਾਂਜੀ, ਬਲੌਗ ਨਾਲ ਜੁੜੇ ਰਹੋ ਤੇ ਖੀਰ ਜਿਹੜੀ ਆਪਾਂ ਬਣਾਉਂਦੇ ਹਾਂ, ਹਾਂਜੀ, ਤੁਹਾਨੂੰ ਵੀ ਦੱਸਦੇ ਹਾਂ। ਹਾਂਜੀ। ਹਾਂਜੀ ਗਾਇਜ਼, ਗੁਰਸਿਮਰਨ ਜਿਹੜੀ ਇਹ ਕਹਿ ਰਹੀ ਕਿ ਮੈਂ ਵਿੱਚ ਆਉਣਾ ਹੈ ਬਲੌਗ ਦੇ, ਤੇ ਹਾਂਜੀ ਗੁਰਸਿਮਰਨ, ਬਾਏ ਬਾਏ ਕਰੋ ਸਾਰਿਆਂ ਨੂੰ ਪਹਿਲਾਂ।
ਹਾਂ, ਇੱਥੇ ਹਾਂਜੀ, ਜੈਸੇ ਤੁਹਾਡਾ ਸਵਾਗਤ ਹੈ ਤੁਹਾਡਾ YouTube channel ਤੇ। ਸਾਨੂੰ ਲਾਈਕ ਲਾਈਕ ਕਰਦੇ ਕਰੋ।
<laughs> ਇੱਥੇ ਬਾਬਾ।
ਇੱਥੇ ਇੱਥੇ ਵਾ।
ਗੁਰਸਿਮਰਨ ਜਿਹੜੀ ਇਹ ਸਕੂਲੋਂ ਆ ਗਈ ਤੇ ਬਹੁਤ ਜ਼ਿਆਦਾ ਕਰ ਰਹੀ ਸੀ ਜਿੱਦ। ਹਾਂਜੀ, ਤੇ ਆਪਾਂ ਗੁਰਸਿਮਰਨ ਨੂੰ ਬਹਾ ਦਿੰਦੇ ਆ ਇੱਥੇ। ਹਾਂਜੀ ਗਾਇਜ਼, ਤੁਸੀਂ ਦੇਖ ਸਕਦੇ ਹੋ ਗੁਰਸਿਮਰਨ ਜਿਹੜੀ ਉਹ ਬੈਠ ਗਈ ਹੈ ਤੇ ਆਪਾਂ ਜਿਹੜਾ ਇਹ ਖੀਰ ਜਿਹੜੀ ਧਰਨ ਲੱਗੇ ਆ, ਸਭ ਤੋਂ ਪਹਿਲਾਂ ਆਪਾਂ 2 ਕੱਪ ਪਾਣੀ ਦੇ ਪਾ ਲਏ ਆ। ਹਾਂਜੀ, ਤੇ ਵਿੱਚ ਪਾ ਲਏ ਆ ਚਾਵਲ। ਹਾਂਜੀ, ਤੇ ਇੱਕ ਉਬਾਲਾ ਜਿਹੜਾ ਇਹਨਾਂ ਨੂੰ ਦਵਾ ਲੈਂਦੇ ਆ, ਕਿਉਂਕਿ ਆਪਾਂ ਜਿਹੜਾ ਉਬਾਲਾ ਪਹਿਲਾਂ ਇੱਥੇ ਦਵਾ ਲਾਂਗੇ ਤੇ ਬਾਅਦ ਵਿੱਚ ਆਪਾਂ ਜਿਹੜਾ ਦੁੱਧ ਆ ਉਹ ਐਡ ਕਰਾਂਗੇ। ਹਾਂਜੀ, ਤੇ ਬਲੌਗ ਨਾਲ ਐਂਡ ਤੀਕਰ ਜੁੜੇ ਰਹੋ ਤੇ ਗੁਰਸਿਮਰਨ ਤੁਹਾਨੂੰ ਸੁਣਾਉਂਦੀ ਹੈ ਗੱਲਾਂ ਬਾਤਾਂ। ਹਾਂਜੀ, ਸਕੂਲੋਂ ਕਿੱਦਾਂ ਆ ਗਏ ਤੁਸੀਂ? ਵੇਲੇ ਨਾਲ ਆ ਗਏ ਅੱਜ?
ਹਾਂਜੀ।
ਹਾਂਜੀ, ਗੁਰਸਿਮਰਨ ਆ ਗਈ ਹੈ ਜੀ ਵੇਲੇ ਨਾਲ ਸਕੂਲੋਂ ਤੇ ਗੁਰਸਿਮਰਨ ਦੀਆਂ ਗੱਲਾਂ ਬਾਤਾਂ ਬਹੁਤ ਸੁਣਾਉਂਦੀ ਹੁੰਦੀ ਹੈ, ਮੈਨੂੰ ਵੀ ਪੜ੍ਹਾਈ ਕਰਾਉਂਦੀ ਹੁੰਦੀ ਹੈ। ਹਾਂਜੀ, ਤੇ ਇਹ ਆਪਣੇ ਨਾਲ ਬਲੌਗ ਦੇ ਵਿੱਚ ਜੁੜੀ ਰਹੇਗੀ ਤੇ ਤੁਸੀਂ ਵੀ ਬਲੌਗ ਨਾਲ ਐਂਡ ਤੀਕਰ ਜੁੜੇ ਰਹਿਣਾ। ਹਾਏ, ਕਿੰਨਾ ਖੁਸ਼ ਹੋ ਰਹੀ ਹੈ, ਇੰਨਾ ਮੇਕਅਪ ਕਰਕੇ ਆਈ ਆ। ਹਾਏ, ਕਿੱਡੀ ਸੋਹਣੀ ਲੱਗ ਰਹੀ ਹੈ। ਮੇਕਅਪ ਨਾ ਲਾਇਆ ਕਰੋ ਇੰਨਾ।
ਤੁਸੀਂ ਲਾਇਆ?
ਮੈਂ ਲਾਇਆ? ਝੂਠੀ।
ਤੁਸੀਂ ਲਾਇਆ?
ਚੱਲ ਝੂਠੀ।
ਤੁਸੀਂ ਲਾਇਆ?
ਤੂੰ ਤੇ ਆਪੇ ਲਾਉਂਦੀ ਰਹਿੰਦੀ, ਡੇਲੀ ਮੇਕਅਪ ਲਾਉਂਦੀ ਰਹਿੰਦੀ ਆ।
ਤੁਸੀਂ ਲੈ।
ਤੇ ਚੱਲ ਬੋਲੀ ਸੁਣਾ ਦੇ, ਉਹ ਵਾਲੀ ਪੋਇਮ ਸੁਣਾ ਦੇ ਸਾਰੇ ਗਾਇਜ਼ ਉਹਨਾਂ ਨੂੰ।
ਕਿਹੜੀ?
ਗਾਇਜ਼ ਵੀਰੇ ਨੂੰ, नन्हा मुन्ना राही हूँ।
नन्हा मुन्ना राही हूँ, देश बसाई हूँ, बोलो मेरे साथ में, जय हिंद, जय हिंद, जय हिंद, ਜੈ ਹਿੰਦ, ਜੈ ਹਿੰਦ।
ਵੈਰੀ ਗੁੱਡ, ਬਹੁਤ ਅੱਛੇ। ਵੇਖੋ ਜੀ, ਗੁਰਸਿਮਰਨ ਜਿਹੜੀ ਬਹੁਤ ਜ਼ਿਆਦਾ ਰੌਣਕ ਲਾ ਕੇ ਰੱਖਦੀ ਹੈ ਤੇ ਬਹੁਤ ਜ਼ਿਆਦਾ ਸੋਹਣੀ। ਤੇ ਇਹਨੂੰ ਨਾ ਮੈਂ ਨਾ ਹੁਣ ਹੋਸਟਲ ਦੇ ਵਿੱਚ ਪਾ ਦੇਣਾ ਗੁਰਸਿਮਰਨ ਨੂੰ, ਉੱਥੇ ਇਹਨੇ ਆਪੇ ਕੱਪੜੇ ਧੋਇਆ ਕਰਨੇ ਆਪਦੇ, ਵੇਖੀਂ। ਪਾ ਦਈਏ? ਹੈਂ? ਹਾਏ, ਗੁਰਸਿਮਰਨ ਤਿਆਰ ਜੀ ਹੋਸਟਲ 'ਚ ਪੈਣ ਵਾਸਤੇ। ਤੇ ਫਿਰ ਖੁਸ਼ੂ ਮਾਣਾ ਤੋਂ ਬਿਨਾਂ ਰਹਿ ਲੇਂਗੀ? ਹੈਂ? ਰਹਿ ਲੇਂਗੀ ਖੁਸ਼ੂ ਮਾਣੇ ਤੋਂ ਬਿਨਾਂ?
ਮੈਨੂੰ ਦੁੱਧ ਦਿਓ।
ਉਹ ਤੈਨੂੰ ਅੱਗੇ ਪੜ੍ਹਦੇ ਆ।
ਮੈਨੂੰ ਜ਼ਰੂਰ ਹੈ, ਤੁਸੀਂ ਅੱਜ ਟੁੱਟਿਆ ਸੀ।
ਹਾਂਜੀ ਜੀ, ਖੀਰ ਜਿਹੜੀ ਉਹ ਆਪਾਂ ਰੱਖੀ ਹੋਈ ਹੈ ਤੇ ਬਲੌਗ ਨਾਲ ਐਂਡ ਤੀਕਰ ਜੁੜੇ ਰਹੋ ਤੇ ਗੱਲਾਂ ਬਾਤਾਂ ਜਿਹੜੀਆਂ ਆਪਾਂ ਇਸੇ ਤਰ੍ਹਾਂ ਹੀ ਕਰਦੇ ਰਵਾਂਗੇ। ਹਾਂਜੀ, ਜਿਹੜਾ ਆਪਾਂ ਪਾਣੀ, 2 ਕੱਪ ਪਾਣੀ ਦੇ ਪਾਏ ਆ, ਉਹਨਾਂ ਨੂੰ ਆਪਾਂ ਉਬਾਲਾ ਦਵਾ ਲਈਏ ਤੇ ਬਾਅਦ ਵਿੱਚ ਆਪਾਂ ਜਿਹੜਾ ਦੁੱਧ ਵਿੱਚ ਐਡ ਕਰਾਂਗੇ ਤੇ ਫਿਰ ਦੁੱਧ ਪਾ ਕੇ ਜਿਹੜਾ ਉਹ ਉਬਾਲਾ ਦਵਾਵਾਂਗੇ। ਤੁਸੀਂ ਵੀ ਦੱਸੋ ਖੀਰ ਕਿੱਦਾਂ ਬਣਦੀ ਹੈ?
ਪਹਿਲਾਂ ਦੁੱਧ ਪਾ ਕੇ, ਫਿਰ ਚੌਲ ਪਾ ਕੇ, ਫਿਰ ਬਣ ਜਾਂਦੀ ਹੈ।
ਬਣ ਜਾਂਦੀ ਫਿਰ। ਹਾਏ, ਗੁਰਸਿਮਰਨ ਨੂੰ ਪਤਾ ਜੀ ਖੀਰ ਕਿੱਦਾਂ ਬਣਦੀ ਹੈ। ਤੂੰ ਕਿੱਥੋਂ ਸਿੱਖੀ ਆ?
ਮੈਨੂੰ ਖੁਸ਼ੂ ਨੇ ਸਿਖਾਈ ਆ।
ਅੱਛਾ, ਤੂੰ ਫਿਰ ਖੁਸ਼ੂ ਤੈਨੂੰ ਕੁਕਿੰਗ ਦਾ ਵੀ ਥੋੜਾ ਥੋੜਾ ਕੰਮ ਸਿਖਾ ਦਿੰਦਾ ਹੈ ਨਾ। ਰੋਟੀ ਪਾਉਣੀ ਆਉਂਦੀ ਆ? ਮੂੰਹ
ਵੇਲਣਾ।
ਹਾਂਜੀ ਗਾਇਜ਼, ਬਲੌਗ ਨਾਲ ਐਂਡ ਤੀਕਰ ਜੁੜੇ ਰਹਿਣਾ।
ਬਸ।
ਹਾਏ ਗੁਰਸਿਮਰਨ, ਤੇਰੀ ਸ਼ਰਬਤ ਵਾਲੀ ਕੁਲਫੀ ਜੰਮ ਗਈ।
ਵਾਓ।
ਹਾਏ, ਕਿੰਨਾ ਖੁਸ਼ ਹੋਈ ਗੈਸ ਨੂੰ।
ਚਮਚਾ, ਚਮਚਾ,
ਗੈਸ ਦੀ ਮਾਰੀ ਨੂੰ ਨਹੀਂ ਹੱਥ ਲਾਈਦਾ ਹੁੰਦਾ ਬੱਚੇ।
ਯਮੀ ਖਾਏ ਦੇ।
Yummy yummy, wow. ਹਾਂਜੀ, ਤੇ ਆਪਣੀ ਜਿਹੜੀ ਆਪਾਂ ਖੀਰ ਰੱਖੀ ਹੋਈ ਸੀ, ਪਾਣੀ ਨੂੰ ਵੀ ਉਬਾਲਾ ਜਿਹੜਾ ਉਹ ਆ ਗਿਆ ਹੈ ਬਿਲਕੁਲ। ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਐਡ ਕਰਾਂਗੇ ਤੇ ਫਿਰ ਇਹਨੂੰ ਚੰਗੀ ਤਰ੍ਹਾਂ ਚਾਰ ਪੰਜ ਉਬਾਲੇ ਜਿਹੜੇ ਉਹ ਦਵਾ ਲੈਂਦੇ ਆ। ਇਹ ਤੇ ਦੂਜੇ ਬਣੇ ਆ।
ਕੀ?
ਲੱਛੇ, ਲੱਛੇ। ਆਹ, ਕਿੰਨਾ ਠੰਡਾ। ਫੜ। ਲੱਛੇ ਬਣੇ।
ਲੱਛੇ।
ਲੱਛੇ, ਧਿਆਨ ਨਾਲ, ਧਿਆਨ ਨਾਲ। Yummy yummy.
Yummy, ਲੱਛਾ।
ਇੱਥੇ ਕੱਪ ਵੀ ਫੜਨਾ, ਨਾਲ ਡੋਲ੍ਹ ਨਾ ਦੇਈਂ। ਮੈਂ ਦੁੱਧ ਪਾ ਦਾਂ ਖੀਰ ਚ।
ਲੱਛਾ, ਲੱਛਾ, ਅਲੀ ਹੋਦੀ ਚੱਸਾ।
ਲੱਛਾ ਸ਼ਦਾਈ ਸ਼ਿੰਮਾ ਸਾਡਾ ਸ਼ਦਾਈ ਆ ਥੋੜਾ ਜਿਹਾ। ਹਾਂਜੀ ਗਾਇਜ਼, ਤੇ ਆਪਾਂ ਵਿੱਚ ਨਾ ਖੀਰ ਦੇ ਥੋੜੀ ਜਿਹੀ ਮਲਾਈ ਐਡ ਕਰਾਂਗੇ। ਹਾਂਜੀ, ਤੁਸੀਂ ਦੇਖਿਓ, ਮਲਾਈ ਐਡ ਕਰਨ ਨਾਲ ਜਿਹੜੀ ਖੀਰ ਹੈ ਬਹੁਤ ਹੀ ਜ਼ਿਆਦਾ ਟੇਸਟੀ ਤੇ ਸਵਾਦਿਸ਼ਟ ਬਣਦੀ ਹੈ। ਹਾਂਜੀ, ਜਿਹੜੀ ਆਪਾਂ ਮਲਾਈ ਦੁੱਧ ਦੇ ਉੱਪਰੋਂ ਲਾਵਾਂਗੇ, ਇਹ ਆਪਾਂ ਮਲਾਈ ਜਿਹੜੀ ਇਹ ਲਾਹ ਕੇ ਨਹੀਂ ਰੱਖਾਂਗੇ, ਇਹ ਆਪਾਂ ਜਿਹੜੀ ਦੁੱਧ ਖੀਰ ਦੇ ਵਿੱਚ ਹੀ ਮਿਲਾ ਦਾਂਗੇ। ਹਾਂਜੀ।
ਦਾਦੀ ਨੂੰ ਦੇਣੀ?
ਹੁਣ ਆਪਾਂ ਆਹ ਕੌਲਾ।
ਨਹੀਂ, ਦਾਦੀ ਨੂੰ ਦੇਣੀ?
ਨਾ ਨਾ, ਮੈਂ ਨਹੀਂ ਦਾਦੀ ਨੂੰ ਦੇਣੀ। ਦੇਣੀ ਆ ਲੱਡੂ। ਹਾਂਜੀ ਜੀ, ਆਪਾਂ ਇੱਕ ਕੌਲਾ ਜਿਹੜਾ ਦੁੱਧ ਦਾ ਐਡ ਕਰਤਾ ਹੈ ਵਿੱਚ। ਹਾਂਜੀ, ਤੇ ਹੁਣ ਇਹਨੂੰ ਚੰਗੀ ਤਰ੍ਹਾਂ ਉਬਾਲੇ ਦਵਾਉਣੇ ਆ। ਗੁਰਸਿਮਰਨ ਜਿਹੜੀ ਆਪਣੀ ਦਾਦੀ ਦਾ ਬਹੁਤ ਜ਼ਿਆਦਾ ਖਿਆਲ ਰੱਖਦੀ ਹੈ। ਮੈਂ ਇਹਨੂੰ ਕਈ ਵਾਰ ਕਹਿ ਦਾਂਗੀ ਮਜ਼ਾਕ ਦੇ ਨਾਲ ਕਿ ਮੈਂ ਦਾਦੀ ਨੂੰ ਆਹ ਚੀਜ਼ ਨਹੀਂ ਦੇਣੀ, ਤੇ ਫਿਰ ਇਹ ਰੋਣ ਲੱਗ ਪੈਂਦੀ ਹੈ। ਇਹਨੂੰ ਇਹ ਹੁੰਦਾ ਕਿ ਪਹਿਲਾਂ ਆਹ ਚੀਜ਼ ਦਾਦੀ ਨੂੰ ਦਿੱਤੀ ਜਾਵੇ ਤੇ ਫਿਰ ਮੈਂ ਖਾਵਾਂ, ਹਨਾ? ਤੈਨੂੰ ਇੰਝ ਹੁੰਦਾ ਨਾ? ਮੈਂ ਤੇ ਤੇਰੀ ਦਾਦੀ ਨਾਲ ਲੜਨ ਚੱਲੀ ਆ। ਨਹੀਂ ਲੜਦੀ ਮੈਂ।
ਮੈਨੂੰ ਤਾਂ ਬੜਾ ਡਰ ਤੇਰੇ ਉੱਤੇ।
ਕਿਉਂ, ਕਿਹੜੀ ਗੱਲੋਂ? ਦੇਖੋ ਜੀ, ਗੁਰਸਿਮਰਨ ਤੇ ਖਾ ਰਹੀ ਹੈ ਠੰਡਾ ਠੰਡਾ ਲੱਛਾ, ਤੇ ਤੁਸੀਂ ਵੀ ਓਨਾ ਤੀਕਰ ਖਾ ਲਓ ਜਿੰਨਾ ਤੀਕਰ ਆਪਣੀ ਖੀਰ ਜਿਹੜੀ ਉਹ ਬਣ ਰਹੀ ਹੈ। ਹਾਂਜੀ, ਦੁੱਧ ਵਿੱਚ ਆਪਾਂ ਐਡ ਕਰਤਾ ਹੈ ਤੇ ਚੌਲ ਵੀ ਜਿਹੜੇ ਉਹ ਵੀ ਵਿੱਚ ਪਾਤੇ।
ਆਈ ਆਈ ਮੇਰਾ ਹੱਥ, ਆਈ ਮੇਰਾ ਹੱਥ, ਆਈ ਮੇਰਾ ਹੱਥ, ਆਈ ਮੇਰਾ ਹੱਥ।
ਕੀ ਹੋ ਗਿਆ ਤੂੰ?
ਹੱਥ ਠੰਡਾ ਹੋਣਾ ਪਿਆ ਆਈ।
ਬਲੌਗ ਨਾਲ ਐਂਡ ਤੀਕਰ ਜੁੜੇ ਰਹੋ ਤੇ ਆਪਾਂ ਤੁਹਾਨੂੰ ਖੀਰ ਜਿਹੜੀ ਉਹ ਪ੍ਰੋਪਰ ਤਰੀਕੇ ਨਾਲ ਜਿਹੜੀ ਬਣਦੀ ਉਹ ਦਿਖਾਵਾਂਗੇ। ਹਾਂਜੀ, ਤੇ ਹੁਣ ਆਪਾਂ ਜਿਹੜਾ ਪਹਿਲਾਂ ਪਾਣੀ ਦੇ ਵਿੱਚ ਚਾਵਲ ਜਿਹੜੇ ਉਹ ਰਿੰਨ ਲਏ ਸੀ, ਹੁਣ ਆਪਾਂ ਵਿੱਚ ਦੁੱਧ ਐਡ ਕੀਤਾ ਤੇ ਹੁਣ ਚੰਗੀ ਤਰ੍ਹਾਂ ਉਬਾਲੇ ਜਿਹੜੇ ਉਹ ਦਵਾ ਰਹੇ ਆ।
ਬਸ।
ਓਨੇ ਤੀਕਰ ਨੂੰ ਖੁਸ਼ਬੂ ਨੇ ਵੀ ਆ ਜਾਣਾ ਤੇ ਤੂੰ ਲੱਛਾ ਕੱਲੀ ਕੱਲੀ ਖਾ ਜਾਏਗੀ ਫਿਰ। ਹਾਂਜੀ ਗਾਇਜ਼, ਖੀਰ ਨੂੰ ਆਪਣੇ ਜਿਹੜੇ ਉਬਾਲੇ ਉਹ ਚੰਗੀ ਤਰ੍ਹਾਂ ਆ ਗਏ ਆ ਤੇ ਹੁਣ ਆਪਾਂ ਵਿੱਚ ਖੰਡ ਜਿਹੜੀ ਉਹ ਐਡ ਕਰਨ ਲੱਗੇ ਆ ਤੇ ਗੁਰਸਿਮਰਨ ਜਿਹੜੀ ਤੁਹਾਡੇ ਨਾਲ ਗੱਲਬਾਤ ਕਰਨ ਲੱਗੀ ਆ।
ਮੈਂ ਤੋਤਲੀਆਂ ਗੱਲਾਂ ਕਰਨ ਲੱਗੀ ਹਾਂ।
ਤੋਤਲੀਆਂ ਚੰਗੀਆਂ ਭਲੀਆਂ ਤੇ ਕਰਨ ਨਹੀਂ, ਤੂੰ ਕਾਹਤੋਂ ਬੁਗੜੀ ਬਣਨਾ ਏ? ਬੁਗੜੀ ਵਾਲੀਆਂ ਤੋਤਲੀਆਂ ਗੱਲਾਂ ਨਾ ਕਰਨੀਆਂ ਤੂੰ।
ਬੁੱਧੜੀ ਕੀ ਖਾ ਰਹੀ ਹੋ?
ਇਹ ਕਿੱਥੋਂ ਵੇਖਿਆ?
ਦੋ ਦਫੇ।
ਤੁਸੀਂ ਵੀ ਖਾ ਲਓ।
ਤੇ ਜੀ ਖਾ ਲਓ।
ਹਾਂਜੀ ਜੀ, ਤੁਸੀਂ ਦੇਖ ਸਕਦੇ ਹੋ। ਲਿਆ ਗਾਇਜ਼ ਵੀਰੇ ਉਹਨਾਂ ਨੂੰ ਖੀਰ ਦਿਖਾਈਏ ਬੜੇ। ਦੇਖੋ ਜੀ, ਆਪਣੀ ਖੀਰ ਜਿਹੜੀ ਕਿੰਨੀ ਸੋਹਣੀ ਬਣੀ ਹੈ। ਹਾਂਜੀ, ਤੇ ਹਲੇ ਰਿੱਝ ਰਹੀ ਹੈ, ਇੱਕ ਉਬਾਲਾ ਹੀ ਹੋਰ ਦਵਾਉਣਾ ਹੈ ਬਸ। ਹਾਂਜੀ, ਤੁਹਾਨੂੰ ਦਿਖਾਉਂਦੇ ਹਾਂ।
ਬਸ।
ਦੇਖੋ, ਖੀਰ ਜਿਹੜੀ ਬਿਲਕੁਲ ਰੈਡੀ ਜਿਹੜੀ ਹੋ ਚੱਲੀ ਹੈ ਤੇ ਬਹੁਤ ਹੀ
ਮੈਨੂੰ ਮਿੱਟੀ ਥੋੜੀ ਜਿਹੀ ਪਾ ਦੇ ਰਹੀ।
ਚੰਗਾ।
ਤੂੰ ਆਪਦੀ ਵੱਖਰੀ ਪਾ ਲਈ।
अब ਮੈਂ ਰਸੋਈ 'ਚ ਬਹਿ ਕੇ ਖਾਣੀ।
ਮੈਂ ਕਾਹਤੋਂ ਵੱਖਰੀ ਪਾਵਾਂ ਆਪਦੀ ਨੀ?
ਮੈਂ ਆਪਦੀ ਰਸੋਈ 'ਚ ਬਹਿ ਕੇ
ਮੈਂ ਕਿਹੜਾ ਮੀਟ ਖਾਣੀ ਆ? ਹੈਂ?
ਮੈਂ ਰਸੋਈ 'ਚ ਬਹਿ ਕੇ ਖਾਣੀ ਪਈ ਆ।
ਰਸੋਈ 'ਚ ਬਹਿ ਕੇ ਖਾਣੀ ਆ?
ਹਾਂ।
ਯੈਸ, ਮੈਂ ਵੀ ਰਸੋਈ 'ਚ ਬਹਿ ਕੇ ਖਾਣੀ ਆ। ਤੈਨੂੰ ਖੀਰ ਦਾ ਇੰਨਾ ਚਾਅ ਏ ਕਿ ਤੂੰ ਰਸੋਈ ਦੇ ਵਿੱਚ ਗਰਮੀ 'ਚ ਬਹਿ ਕੇ ਖਾਏਂਗਾ?
पंखा ऊपर चलता है, ऊपर पंखा चलता है, नीचे में भी चलता है। छोटे छोटे पूछ लगी, खा लो बेटा मूंगफली, मूंगफली मेरे मामा ने, हम चला मामा ने, मामा दे दिल्ली, और चलाया बिल्ली, बिल्ली मारा पंजा, मामा हो गया चंगा, मामा ने पीती दाल, ਸਿਰ 'ਚ ਆ ਗਏ ਵਾਲ।
ਐ ਮੈਂ ਦੱਸੂ, ਵੇਖੀਂ ਆਪਦੇ ਵੀਰ ਨੂੰ, ਮੈਂ ਆਖੂੰ ਏਦਾਂ ਆਂਹਦੀ ਹੁੰਦੀ ਏ। ਮੈਂ ਵੇਖੀਂ ਦੱਸਦੀ ਆ, ਮੈਂ ਆਖੂੰ ਏਦਾਂ ਪੋਮਾ ਬੋਲਦੀ ਹੁੰਦੀ ਏ, ਮਾਮੇ ਨੇ ਪੀਤੀ ਦਾਲ ਤੇ ਸਿਰ 'ਚ ਆ ਗਏ ਵਾਲ।
ਨਹੀਂ, ਤੇਰੇ ਪਿਓ ਨੂੰ ਨਹੀਂ, ਮੈਂ ਆਪਦੇ ਪਿਓ ਨੂੰ ਕਹਿਣੀ ਹੈ।
ਤੇਰੇ ਭਰਾ ਨੂੰ ਕਹਿਣ ਡਈ ਆ ਝੂਠੀਏ। ਤੈਨੂੰ ਇੰਨੀਆਂ ਗੱਲਾਂ ਕੌਣ ਸਿਖਾਉਂਦਾ ਏ?
ਮੈਨੂੰ ਕੋਈ ਮੈਡਮਾਂ ਸਿਖਾਉਂਦੀਆਂ ਏ।
ਮੈਡਮਾਂ ਸਿਖਾਉਂਦੀਆਂ ਇੰਨੀਆਂ ਗੱਲਾਂ? ਵਾਓ, ਫਿਰ ਮੈਡਮਾਂ ਨੂੰ ਆਖਾਂਗੇ, ਮੈਡਮ ਜੀ, ਇਹ ਤੇ ਸੋਹਣੀਆਂ ਸੋਹਣੀਆਂ ਗੱਲਾਂ ਨਹੀਂ ਕਰਦੀ, ਇਹ ਪੋ ਪੂ ਦੱਸਦੀ ਏ, ਪਾਪਾ ਪੂਪਾ ਨਹੀਂ ਆਂਹਦੀ। ਫਿਰ ਮੈਂ ਕਹਿ ਦੇਣਾ, ਪਾਪਾ ਜੀ ਆਖੀਦਾ ਹੁੰਦਾ ਬੇਟਾ।
ਕਿਹਨੂੰ?
ਆਪਣੇ ਪਾਪਾ ਨੂੰ ਪਾਪਾ ਜੀ, ਮਾਮਾ ਜੀ, ਨਾਨਾ ਜੀ, ਸਾਰੇ ਜਣੇ। ਨਾਨਾ ਤੇ ਤੇਰਾ ਹੈਗਾ ਨਹੀਂ ਹੈ ਵਿਚਾਰਾ।
ਕਿੱਥੇ ਆ?
ਨਾਨਾ ਉੱਥੇ ਚਲ ਗਿਆ, ਸਵਰਗਾਂ 'ਚ ਚਲ ਗਿਆ ਨਾਨਾ। ਬਾਬੇ ਕੋਲ ਚਲ ਗਿਆ ਹਜ਼ੂਰ ਸਾਹਿਬ। ਤੂੰ ਨਹੀਂ ਨਾ ਨਾਨਾ ਵੇਖਿਆ? ਦੇਖੋ ਜੀ, ਗੁਰਸਿਮਰਨ ਸੈਡ ਹੋ ਗਈ, ਇਹਨੇ ਆਪਣਾ ਨਾਨਾ ਨਹੀਂ ਦੇਖਿਆ। ਰੋਣ ਲੱਗ ਪਈ। ਨਾ ਰੋ, ਨਾ ਰੋ। ਕੱਲ ਮੈਂ ਰੋਈ, ਅੱਜ ਤੂੰ ਰੋ ਲਾ ਹੁਣ ਨਾਨੇ ਨੂੰ, ਹੈਂ? ਵਿਚਾਰੇ ਨੂੰ। ਨਾਨੇ ਨੂੰ ਵੇਖਦੀ ਰਹਿੰਦੀ ਆ, ਨਾਨਾ ਨੀ ਨਾ ਵੇਖਿਆ ਤਦ ਕਰਕੇ ਗੁੱਸੀ ਹੋ ਜਾਂਦੀ ਆ। ਤੈਨੂੰ ਨਾਨੇ ਦੀ ਫੋਟੋ ਵਿਖਾਵਾਂਗੇ, ਚੰਗਾ? ਤੇਰਾ ਨਾਨਾ ਬੜਾ ਚੰਗਾ ਸੀ।
ਕੀ ਦਿੰਦਾ?
ਚੀਚੀਆਂ।
ਪੈਸੇ।
ਹਾਏ, ਆਂਹਦੀ ਵੇਖ ਲਓ, ਆਂਹਦੀ ਨਾਨਾ ਕਿੱਡੀ ਸ਼ੈਤਾਨ ਈ। ਹਾਂਜੀ, ਹੁਣ ਆਪਾਂ ਦਿਖਾਉਣੇ ਤੁਹਾਨੂੰ ਖੀਰ। ਹਾਂਜੀ ਗਾਇਜ਼, ਤੁਸੀਂ ਦੇਖ ਸਕਦੇ ਹੋ ਖੀਰ ਆਪਣੀ ਪ੍ਰੋਪਰ ਤਰੀਕੇ ਨਾਲ ਐ ਘੁਲ ਕੇ ਬਿਲਕੁਲ ਰੈਡੀ ਹੋ ਗਈ ਆ। ਹਾਂਜੀ ਜੀ, ਆਪਾਂ ਇਸ ਤਰ੍ਹਾਂ ਕਰਕੇ ਖੀਰ ਬਣਾਉਂਦੇ ਆ, ਪਹਿਲਾਂ ਚਾਵਲ ਨੂੰ ਜਿਹੜਾ ਭਿਉਂ ਕੇ, ਹਾਂਜੀ, ਤੇ ਮਿੰਟੋ ਮਿੰਟ ਜਿਹੜੀ ਖੀਰ ਇਹ ਤਿਆਰ ਹੋ ਜਾਂਦੀ ਹੈ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਮੰਮੀ, ਮੈਨੂੰ ਬਣਾਉਣ ਦੀ
ਹਾਂਜੀ, ਦੇਖੋ ਕਿੰਨੀ ਜਲਦੀ ਜਿਹੜੀ ਖੀਰ ਰੈਡੀ ਹੋ ਗਈ ਹੈ। ਹਾਂਜੀ, ਤੇ ਓਕੇ, ਬਾਏ, ਟਾਟਾ। ਗੁਰਸਿਮਰਨ ਕੀ ਕਹਿਣ ਲੱਗੀ ਆ? ਗੁਰਸਿਮਰਨ ਨੂੰ ਵੀ ਜਾਚ ਆ ਗਈ ਜੀ, ਕਿੰਨੀ ਜਲਦੀ।
ਪਹਿਲਾਂ ਚੌਲ ਪਾ ਤੇ ਨਾ।
ਤੇ ਫਿਰ ਥੋੜਾ ਤਾਂ ਥੀ ਅੱਛਾ।
ਤੇ ਪਹਿਲਾਂ ਸਭ ਤੋਂ ਵਿੱਚ ਪਾਉਣਾ ਹੈ ਪਾਣੀ, ਚੌਲ ਪਾ ਕੇ ਧੋ ਕੇ।
ਪਹਿਲਾਂ ਚਾਹਣਾ, ਫਿਰ ਪਹਿਲਾਂ
ਪਾਣੀ ਨੂੰ ਚੰਗੀ ਤਰ੍ਹਾਂ ਉਬਾਲੇ ਦਵਾ ਕੇ ਬਾਅਦ ਵਿੱਚ ਪਾਉਣਾ ਹੈ ਦੁੱਧ।
ਹਾਂ, ਤੇ ਬਾਅਦ ਵਿੱਚ
ਇਸ ਤਰ੍ਹਾਂ ਆਪਾਂ ਥੋੜੇ ਥੋੜੇ ਦੁੱਧ ਦੇ ਵਿੱਚ ਵੀ ਜਿਹੜੀ ਉਹ ਖੀਰ ਆ ਬਣਾ ਸਕਦੇ ਹਾਂ। ਜਦੋਂ ਵੀ ਬੱਚੇ ਜਿੱਦ ਕਰਦੇ ਹੋਣ ਖੀਰ ਖਾਣ ਦੀ, ਤੇ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਦੁੱਧ ਨਹੀਂ ਹੈਗਾ, ਇਸ ਤਰ੍ਹਾਂ ਆਪਣੇ ਕੋਲੇ ਦੋ ਗਲਾਸੀਆਂ ਵੀ ਦੁੱਧ ਦੀਆਂ ਹੋਣ ਤੇ ਜਿਹੜੀ ਖੀਰ ਆ ਉਹ ਬਣ ਕੇ ਬਿਲਕੁਲ ਰੈਡੀ ਹੋ ਜਾਂਦੀ ਹੈ। ਦੇਖੋ ਕਿੰਨੀ ਸਵਾਦ ਤੇ ਟੇਸਟੀ ਹੈ। Okay, bye, tata.
ਮੰਮਾ ਇੱਥੇ।